ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਜੀ।
ਸਨ ਆਫ ਕਿੱਥੇ ਦੇ ਰਹਿਣ ਵਾਲੇ ਆ?
ਜੀਤ ਸਿੰਘ। ਸ਼ਾਹਪੁਰ ਪੀਰੇ।
ਅੱਛਾ ਜੀ, ਤੇ ਕੀ ਮੁੱਦਾ ਹੈ ਤੁਹਾਡਾ ਜੀ ਗਲੀ ਦਾ?
ਮੁੱਦਾ ਸਾਡਾ ਇਹੋ ਹੀ, ਸਾਡਾ ਪਾਣੀ ਦੀ ਬਹੁਤ ਜ਼ਿਆਦਾ ਤੰਗੀ ਹੈ। ਪਾਣੀ ਸਾਡੇ ਘਰਾਂ 'ਚ ਆਉਂਦਾ ਵਾ, ਨੀਆਂ ਸਾਡੀਆਂ 'ਚ ਪਾਣੀ ਛੱਡਣ ਦੇ ਆ।
ਹੂੰ।
ਪਿੰਡ ਵਾਲੇ ਸਾਡੇ ਨਾਲ ਬਹੁਤ ਜ਼ਿਆਦਾ ਲਾਗਤਬਾਜ਼ੀ ਕਰਨ ਦੇ ਜੀ।
ਤੇ ਇਸ ਸੰਬੰਧੀ ਕੋਈ ਬੀਡੀਓ ਦਫ਼ਤਰ ਜਾਂ ਐਸਡੀਐਮ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਹਾਂਜੀ
ਲਿਖਤੀ
ਦਸ ਜੁਲਾਈ ਨੂੰ ਦੋ ਐਪਲੀਕੇਸ਼ਨਾਂ
ਹਾਂਜੀ, ਬਹੁਤ ਸ਼ਿਕਾਇਤ।
ਦਿੱਤੀ ਹੈ?
ਹਾਂਜੀ।
ਅੱਛਾ, ਉਹਦੀ ਕੋਈ ਸੁਣਵਾਈ ਹੋਈ ਹੈ?
ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੁਣ ਤੁਸੀਂ ਕੀ ਚਾਹੁੰਦੇ, ਸਰਕਾਰ ਤੋਂ ਕੀ ਮੰਗ ਚਾਹੁੰਦੇ ਆ?
ਸਰਕਾਰ ਤੋਂ ਮੰਗ ਇਹ ਚਾਹੁੰਦੇ, ਸਾਡੇ ਗਲੀ ਜਿਹੜੀ ਸਾਡਾ ਪਾਣੀ ਜਿਹੜਾ ਕਿ ਨਿਕਾਸ ਕੀਤਾ ਜਾਵੇ, ਪਾਣੀ ਸਾਡਾ ਬਾਹਰ ਜਾਵੇ।
ਸੀਵਰੇਜ ਪਾਇਆ ਜਾਵੇ,
ਪਾਣੀ ਸਾਡੇ ਖਲੋ ਜਾਂਦਾ ਘਰਾਂ 'ਚ ਆਣ ਕੇ। ਸਾਡੇ ਪਾਣੀ ਕੋ ਨੀਹਾਂ 'ਚ ਬਹਿ ਜਾਂਦੇ ਆਣ, ਨੀ ਪਾਣੀ ਪੈ ਜਾਂਦਾ ਨੀਹਾਂ 'ਚ। ਸਾਡੇ ਮੀਂਹ ਪੈਣ ਦੇ ਨਾਲ ਅੰਦਰ ਵੀ ਪਾਣੀ ਆ ਜਾਂਦਾ ਜੀ।
ਹੂੰ। ਇੱਥੇ ਤੁਹਾਡੇ ਟੈਂਕੀ ਲੱਗੀ ਪਾਣੀ ਵਾਲੀ ਕੋਈ?
ਸਾਡੇ ਪਾਣੀ ਕੀ ਨਹੀਂ, ਡਾਣੇ 'ਚ ਲੱਗੀ ਹੈ, ਸਾਡੇ ਇੱਥੇ ਨਹੀਂ ਵੇਲੇ 'ਚ।
ਪੀਣ ਵਾਲਾ ਪਾਣੀ ਇੱਥੇ ਮੁਹੱਈਆ ਹੈਗਾ?
ਹਾਂ, ਕੋਈ ਪਾਣੀ ਨਹੀਂ।
ਸਰਕਾਰ ਨੂੰ ਕੀ ਕਹਿ- ਕਹਿਣਾ ਚਾਹੁੰਦੇ ਆ ਇਸ ਸੰਬੰਧੀ?
ਸਰਕਾਰ ਨੇ ਇਹ ਚਾਹੁੰਨਾ ਚਾਹੁੰਦੇ ਪਾਣੀ ਸਾਨੂੰ ਕੋਈ ਸਾਫ਼ ਮਿਲੇ ਪੀਣ ਨੂੰ।
ਠੀਕ ਹੈ।
ਟੈਂਕੀ ਕੀਤੀ ਜਾਵੇ।
ਟੈਂਕੀ ਲੱਗੀ ਆ ਸਾਡੇ ਪਿੰਡ 'ਚ, ਹੋਵੇ ਮਾੜਾ ਮਾੜਾ ਨਿਕਾਸ ਪਿੰਡ ਦੇ ਵਿੱਚ ਪਾਣੀ ਦਾ, ਪੀਣ ਵਾਲੇ ਦਾ ਵੀ ਹੋਵੇ। ਆਹ ਜਿਹੜਾ ਪਾਣੀ ਸਾਡੇ ਖਲੋਂਦਾ ਛੱਪੜਾਂ ਬਣ ਘਰਾਂ ਦੇ ਵਿੱਚ ਜਾਂ ਜਾਂ ਸਾਨੂੰ ਬਹੁਤ ਖਤਰਾ ਪਾਣੀ ਦਾ, ਗੰਦਾ ਪਾਣੀ, ਮੱਛਰ ਬਹਿੰਦਾ ਆਣ ਕੇ ਜਦੋਂ ਅਤੇ।
ਹੂੰ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਆ ਜੀ।
ਹਾਂਜੀ, ਵਾਸੀ ਕਿੱਥੇ ਦੇ ਰਹਿਣ ਵਾਲੇ ਆ?
ਸ਼ਾਹਪੁਰ ਪੀਰੇ ਦੇ ਨਿਵਾਸੀ ਆ ਜੀ ਅਸੀਂ।
ਅੱਛਾ ਜੀ।
ਸਾਡਾ ਜੀ ਸੰਨ ਬਾਨਵੇਂ ਤੋਂ ਪੰਚਾਇਤ ਵੱਖਰੀ ਹੋਈ।
ਹਾਂਜੀ।
ਪਹਿਲਾਂ ਸਾਡੀ ਪੰਚਾਇਤ ਤਿੰਨ ਪਿੰਡਾਂ ਦੀ ਸੀ, ਘੁੱਲੂਵਾਲ, ਗਡਾਣਾ, ਸ਼ਾਹਪੁਰ ਪੀਰਾ।
ਅੱਛਾ ਜੀ।
ਸੰਨ ਬਾਨਵੇਂ ਦੇ ਵਿੱਚ ਅਸੀਂ ਜਦੋਜਹਿਦ ਕਰਕੇ ਆਪਣੀ ਪੰਚਾਇਤ ਵੱਖਰੀ ਕਰਾਈ ਆ।
ਹੂੰ।
ਇੱਥੇ ਤਕਰੀਬਨ ਸਾਡਾ ਜਿਹੜਾ ਸ਼ਾਹਪੁਰ ਪੀਰਾ ਵਾ, ਉਹਦੀ ਪੱਚੀ ਘਰਾਂ ਦੀ ਆਬਾਦੀ ਇਕੱਠੀ ਆ ਤੇ ਉਸ ਤੋਂ ਬਾਅਦ ਆਪੋ ਆਪਣੀਆਂ ਜ਼ਮੀਨਾਂ ਦੇ ਵਿੱਚ ਲੋਕ ਬੈਠੇ ਆ, ਸ਼ਾਹਪੁਰ ਪੀਰੇ ਦੇ ਵਿੱਚ ਹੀ ਆ ਥੱਲੇ ਨੂੰ ਆ ਜਿੰਨੇ ਵੀ ਆ।
ਹੂੰ।
ਪਰ ਸਾਡਾ ਜਿਹੜਾ ਅੱਜ ਤੱਕ ਕਿਸੇ ਵੀ ਸਰਕਾਰ ਨੇ, ਕਿਸੇ ਪੰਚਾਇਤ ਨੇ ਸਾਡੇ ਪਿੰਡ ਦਾ ਕੋਈ ਡਿਵੈਲਪਮੈਂਟ ਨਹੀਂ ਕੀਤੀ, ਵਿਕਾਸ ਨਹੀਂ ਕੀਤਾ।
ਅੱਛਾ।
ਇਸ ਕਰਕੇ ਅਸੀਂ ਬਹੁਤ ਜ਼ਿਆਦਾ ਤੰਗ ਹੋਏ ਆ। ਆ ਥੋੜੇ ਚਿਰ ਦੀ ਗੱਲ ਆ ਵੀ ਆ ਜਿੱਥੇ ਇਸ ਵਕਤ ਆ ਸੰਗਤ ਸੇਵਾ ਦੇ ਵਿੱਚ ਲੱਗੀ ਹੋਈ ਆ, ਇੱਥੇ ਇੱਕ ਛੱਪੜ ਬਣ ਚੁੱਕਾ ਸੀ ਜਿਹਦਾ ਇੱਥੇ ਪਾਣੀ ਦਾ ਨਿਕਾਸ ਨਹੀਂ ਸੀਗਾ। ਇੱਥੇ ਤਕਰੀਬਨ ਜਦੋਜਹਿਦ ਕਰਕੇ ਅਸੀਂ ਆ ਦਸ ਵੀਹ ਹਜ਼ਾਰ ਇੱਟ ਲਵਾਈ ਸੀ, ਲੌਕ ਇੱਟ। ਤੇ ਇਹ ਜਿਹੜੀ ਆ ਲੌਕ ਇੱਟ ਦੇ ਉੱਤੇ ਆ ਜਿਹੜੇ ਮੇਰੇ ਬੈਕ ਸਾਈਡ ਦੋ ਘਰ ਆ, ਇਹਨਾਂ ਨੇ ਗਟਰਾਂ ਦਾ, ਟੋਇਲਟਾਂ ਦਾ, ਮੋਟਰਾਂ ਛੱਡ ਛੱਡ ਕੇ ਇੱਥੇ ਛੱਪੜ ਬਣਾ ਛੱਡਿਆ ਸੀਗਾ, ਜਿਹਦਾ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਨੁਕਸਾਨ ਸੀ, ਬਿਮਾਰੀ ਫੈਲਣ ਦਾ ਖਦਸ਼ਾ ਬਣਿਆ ਹੋਇਆ ਸੀ। ਇਸ ਕਰਕੇ ਇਹ ਵੀ ਇਸ ਗੱਲ ਨੂੰ ਚਾਹੁੰਦੇ ਸਨ ਵੀ ਸਾਡਾ ਕੋਈ ਕਿਤੇ ਪਾਣੀ ਦਾ ਨਿਕਾਸ ਹੋਵੇ ਤੇ ਅਸੀਂ ਚਾਹੁੰਦੇ ਸਾਂ ਕਿ ਸਾਡਾ ਰਸਤਾ ਸਾਫ਼ ਹੋਣਾ ਚਾਹੀਦਾ।
ਹਾਂਜੀ, ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਜੀ।
ਹਾਂਜੀ, ਪੁੱਤਰ?
ਜੀਤ ਸਿੰਘ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਸ਼ਾਹਪੁਰ ਪੀਰਾ ਦੇ।
ਬਲਾਕ ਤੁਹਾਨੂੰ ਕਿਹੜਾ ਲੱਗਦਾ ਜੀ?
ਬਲਾਕ ਢਿਲਵਾਂ ਜੀ।
ਥਾਣਾ?
ਥਾਣਾ ਵੀ ਢਿਲਵਾਂ।
ਹਾਂਜੀ, ਕੀ ਤੁਹਾਡਾ ਮੁੱਦਾ ਕੀ ਹੈ ਜੀ ਹੁਣ?
ਮੁੱਦਾ ਸਾਡਾ ਪਾਣੀ ਦਾ ਹੀ ਹੈ ਜੀ।
ਗਲੀ ਦੀ ਜਿਹੜੀ ਹੈ ਨਿਕਾਸੀ, ਉਹਦਾ ਮੁੱਦਾ?
ਹਾਂਜੀ ਹਾਂਜੀ।
ਤੇ ਕੀ ਚਾਹੁੰਦੇ ਤੁਸੀਂ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਚਾਹੁੰਦੇ ਜੀ ਸਾਡਾ ਪਹਿਲਾਂ ਪਾਣੀ ਦਾ ਸੀਵਰ ਦਾ ਪ੍ਰਬੰਧ ਕੀਤਾ ਜਾਵੇ।
ਅੱਛਾ।
ਫਿਰ ਇਹ ਗਲੀ ਵੀ ਬਣ ਜਾਵੇ।
ਠੀਕ ਆ।
ਅਤੇ ਬਾਕੀ ਪੀਣ ਵਾਲੇ ਪਾਣੀ ਦਾ ਵੀ ਮੁਹੱਈਆ ਕਰਵਾਇਆ ਜਾਵੇ। ਇੱਥੇ ਕੋਈ ਪ੍ਰਬੰਧ ਨਹੀਂ ਪੀਣ ਵਾਲੇ ਪਾਣੀ ਦਾ।
ਕਿੰਨੇ ਘਰ ਆ ਤੁਹਾਡੇ ਜੀ ਇੱਥੇ?
ਇੱਥੇ ਵੀਹ ਘਰ ਆ ਜੀ।
ਅੱਛਾ। ਮੈਂਬਰ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ਾਹਪੁਰ ਪੀਰੇ ਦੇ।
ਅੱਛਾ, ਸਰਕਾਰ ਨੂੰ ਕੀ ਮੰਗ ਚਾਹੁੰਦੇ ਆ ਵੀ ਇੱਥੇ ਸੀਵਰੇਜ ਨਹੀਂ ਪਿਆ ਹੈਗਾ ਗਲੀ ਵਿੱਚ, ਗਲੀ ਜਿਹੜੀ ਆ ਖਰਾਬ ਹੋਈ ਆ, ਪਾਣੀ ਖੜਾ ਹੁੰਦਾ ਆ, ਮੱਛਰ ਦਾ ਵੀ ਮਾਹੌਲ ਅੱਜ ਕੱਲ੍ਹ ਹੈਗਾ ਆ, ਬਿਮਾਰੀਆਂ ਲੱਗਣ ਦਾ ਡਰ ਹੈਗਾ ਆ, ਤੇ ਕੀ ਚਾਹੁੰਦੇ ਤੁਸੀਂ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਜਿਹੜਾ ਇਹਨਾਂ ਦਾ ਪਾਣੀ ਦਾ ਪਾਣੀ ਬਾਹਰ ਨਹੀਂ ਨਿਕਲਦਾ, ਇਹਨਾਂ ਦਾ ਘਰਾਂ ਦੇ ਵਿੱਚੋਂ ਪਾਣੀ ਬਾਹਰ ਨਿਕਲ ਜਾਵੇ। ਆਹ ਮਤਲਬ ਮੰਗ ਆ ਸਾਡੀ ਤੇ ਇਹਨਾਂ ਦਾ ਜਿਹੜਾ ਘਰਾਂ 'ਚ ਪਾਣੀ ਰੁਕਦਾ ਵਾ, ਇਹ ਬਾਹਰ ਨਿਕਲ ਜਾਵੇ ਤੇ ਇਹਨਾਂ ਦੀ ਗਲੀ ਜਿਹੜੀ ਆ ਮਤਲਬ ਵੱਜ ਵੱਜ ਜਾਵੇ।
ਇਹ ਕਿੱਥੋਂ ਦਾ, ਕਿਹੜੇ ਡਿਸਟ੍ਰਿਕਟ ਦਾ, ਕਿੱਥੇ ਕਿਹੜੇ ਜ਼ਿਲ੍ਹੇ ਦਾ ਮੁੱਦਾ ਹੈ ਜੀ?
ਇਹ ਜ਼ਿਲ੍ਹਾ ਜੀ ਕਪੂਰਥਲਾ।
ਅੱਛਾ, ਤੇ ਜਿਹੜਾ ਵਾਟਰ ਸਪਲਾਈ ਦਾ ਵੀ ਇੱਥੇ ਹੈਗਾ ਜੀ ਕੋਈ?
ਨਹੀਂ, ਵਾਟਰ ਸਪਲਾਈ ਦਾ ਕੋਈ ਨਹੀਂ।
ਤੇ ਸਰਕਾਰ ਨੂੰ ਮੰਗ ਕਰਦੇ ਆ ਤੁਸੀਂ ਵੀ ਵਾਟਰ ਸਪਲਾਈ ਦਾ ਵੀ ਮੁਹੱਈਆ ਕਰਾਈ ਜਾਵੇ ਇਹਨਾਂ ਨੂੰ?
ਹਾਂਜੀ, ਵਾਟਰ ਸਪਲਾਈ ਲੱਗ ਜੇ ਤਾਂ ਬਹੁਤ ਵਧੀਆ ਜੀ।
ਠੀਕ ਹੈ।
ਪਾਣੀ ਸਭ ਸਭ ਨੂੰ ਪਤਾ ਵੀ ਪਾਣੀ ਖਰਾਬ ਹੋ ਚੁੱਕੇ ਆ।
ਹਾਂਜੀ। ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਜੀ।
ਸਨ ਆਫ ਕਿੱਥੇ ਦੇ ਰਹਿਣ ਵਾਲੇ ਆ?
ਜੀਤ ਸਿੰਘ। ਸਾਹਬਰ ਪੀਰੇ।
ਅੱਛਾ ਜੀ, ਤੇ ਕੀ ਮੁੱਦਾ ਹੈ ਤੁਹਾਡਾ ਜੀ ਗਲੀ ਦਾ?
ਮੁੱਦਾ ਸਾਡਾ ਇਹੋ ਹੀ, ਸਾਡਾ ਪਾਣੀ ਦੀ ਬਹੁਤ ਜ਼ਿਆਦਾ ਤੰਗੀ ਹੈ। ਪਾਣੀ ਸਾਡੇ ਘਰਾਂ 'ਚ ਆਉਂਦਾ ਵਾ, ਨੀਆਂ ਸਾਡੀਆਂ 'ਚ ਪਾਣੀ ਛੱਡਣ ਦੇ ਆ।
ਹੂੰ।
ਪਿੰਡ ਵਾਲੇ ਸਾਡੇ ਨਾਲ ਬਹੁਤ ਜ਼ਿਆਦਾ ਲਾਗਤਬਾਜ਼ੀ ਕਰਨ ਦੇ ਜੀ।
ਤੇ ਇਸ ਸੰਬੰਧੀ ਕੋਈ ਬੀਡੀਓ ਦਫ਼ਤਰ ਜਾਂ ਐਸਡੀਐਮ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਹਾਂਜੀ
ਦਸ ਜੁਲਾਈ ਦੋ
ਲਿਖਤੀ
ਹਾਂਜੀ, ਬਹੁਤ ਸ਼ਿਕਾਇਤ।
ਐਪਲੀਕੇਸ਼ਨਾਂ।
ਦਿੱਤੀ ਹੈ?
ਹਾਂਜੀ।
ਅੱਛਾ, ਉਹਦੀ ਕੋਈ ਸੁਣਵਾਈ ਹੋਈ ਹੈ?
ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੁਣ ਤੁਸੀਂ ਕੀ ਚਾਹੁੰਦੇ, ਸਰਕਾਰ ਤੋਂ ਕੀ ਮੰਗ ਚਾਹੁੰਦੇ ਆ?
ਸਰਕਾਰ ਤੋਂ ਮੰਗ ਇਹ ਚਾਹੁੰਦੇ, ਸਾਡੇ ਗਲੀ ਜਿਹੜੀ ਸਾਡਾ ਪਾਣੀ ਜਿਹੜਾ ਕਿ ਨਿਕਾਸ ਕੀਤਾ ਜਾਵੇ, ਪਾਣੀ ਸਾਡਾ ਬਾਹਰ ਜਾਵੇ।
ਸੀਵਰੇਜ ਪਾਇਆ ਜਾਵੇ।
ਪਾਣੀ ਸਾਡੇ ਖਲੋ ਜਾਂਦਾ ਘਰਾਂ 'ਚ ਆਣ ਕੇ। ਸਾਡੇ ਪਾਣੀ ਕੋ ਨੀਹਾਂ 'ਚ ਬਹਿ ਜਾਂਦੇ ਆਣ, ਨੀ ਪਾਣੀ ਪੈ ਜਾਂਦਾ ਨੀਹਾਂ 'ਚ। ਸਾਡੇ ਮੀਂਹ ਪੈਣ ਦੇ ਨਾਲ ਅੰਦਰ ਵੀ ਪਾਣੀ ਆ ਜਾਂਦਾ ਜੀ।
ਹੂੰ। ਇੱਥੇ ਤੁਹਾਡੇ ਟੈਂਕੀ ਲੱਗੀ ਪਾਣੀ ਵਾਲੀ ਕੋਈ?
ਸਾਡੇ ਪਾਣੀ ਕੀ ਨਹੀਂ, ਡਾਣੇ 'ਚ ਲੱਗੀ ਹੈ, ਸਾਡੇ ਇੱਥੇ ਨਹੀਂ ਮਿਲੀ।
ਪੀਣ ਵਾਲਾ ਪਾਣੀ ਇੱਥੇ ਮੁਹੱਈਆ ਹੈਗਾ?
ਹਾਂ।
ਹਾਂਜੀ, ਕੀ ਨਾਂ ਤੁਹਾਡਾ ਜੀ?
ਲਖਵੀਰ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ਾਹਪੁਰ ਪੀਰਾ।
ਹਾਂਜੀ, ਕੀ ਤੁਹਾਡੀ ਗਲੀ ਦਾ ਕੀ ਮੁੱਦਾ ਆ?
ਗਲੀ ਦਾ ਮੁੱਦਾ ਵੀ ਇਹਨਾਂ ਨੇ ਅੰਡਰਲੋਕ ਬਿਨ ਪੁੱਛੇ ਤੋਂ ਪੱਟ ਲਈ ਆ ਤੇ ਸਾ ਇਹਨਾਂ ਨੇ, ਸਾਡੇ ਪਿਛਲੇ ਘਰਾਂ ਵਾਲਿਆਂ ਨੇ।
ਕਿਹਨਾਂ ਨੇ ਪੁੱਟੀ? ਅੱਛਾ ਜੀ।
ਅਤੇ ਬੋਰਡ ਦਾ ਨਾਮ ਲੈ ਲਓ ਬੋਰਡ।
ਤੇ ਬੋਹੜ ਸਿੰਘ ਨੇ ਪਟਾਈ ਆ।
ਠੀਕ ਆ। ਅੱਛਾ ਜੀ।
ਕਿਆ ਪੁਲਿਸ ਵਿੱਚ ਆ।
ਪੁਲਿਸ ਵਿੱਚ ਆ।
ਅੱਛਾ ਜੀ।
ਹਾਂਜੀ ਹਾਂਜੀ, ਤੇ ਉਹਨਾਂ
ਉਹਨੇ ਵਰਦੀ ਤੋਂ ਹੱਥ ਦਿਖਾ ਕੇ ਕੰਮ ਕੀਤਾ।
ਅੱਛਾ।
ਨੇ ਪਟਾ ਦਿੱਤੀ ਹੋਈ ਆ, ਕਿਸੇ ਨੂੰ ਪੁੱਛਿਆ ਨਹੀਂ, ਪਰਮਿਸ਼ਨ ਨਹੀਂ ਲਈ।
ਹਾਂਜੀ। ਤੁਹਾਡੇ ਪਾਣੀ ਦੀ ਨਿਕਾਸੀ ਹੈਗੀ ਆ?
ਹਾਂਜੀ, ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ।
ਕੋਈ ਪਿੰਡ 'ਚ ਪੰਚਾਇਤੀ ਛੱਪੜ ਕੋਈ ਹੈ?
ਹਾਂਜੀ, ਨਾ ਨਾ ਜੀ, ਕੋਈ ਨਹੀਂ ਸਾਨੂੰ।
ਕੋਈ ਪਿੰ ਪਿੰਡ ਦੇ ਟੈਂਕੀ ਪਾਣੀ ਦੀ?
ਨਾ ਜੀ, ਕੋਈ ਨਹੀਂ।
ਠੀਕ ਹੈ। ਸਰਕਾਰ ਸਰਕਾਰ ਤੋਂ ਕੀ ਮੰਗ ਚਾਹੁੰਦੇ ਤੁਸੀਂ?
ਹਾਂਜੀ, ਅਸੀਂ ਪਾਣੀ ਚਾਹੁੰਦੇ ਹਾਂ ਵੀ ਸਾਡੇ ਪੀਣ ਪੀਣ ਵਾਲਾ ਪਾਣੀ ਮਿਲ ਜਾਵੇ ਅਤੇ
ਪੀਣ ਲਈ ਪਾਣੀ ਮੁਹੱਈਆ ਕਰਵਾਇਆ ਜਾਵੇ।
ਅੱਛਾ।
ਗਲੀ ਜਿਹੜੀ ਆ ਰੋਕੀ ਜਾਵੇ, ਉਹਨਾਂ ਚਿਰ ਰਿਸੀਵਰ ਪੈ ਜਾਣ।
ਸੀਵਰੇਜ ਨਹੀਂ ਤੁਹਾਡੇ ਪਿਆ ਨਾ?
ਹਾਂਜੀ, ਨਹੀਂ ਜੀ।
ਨਹੀਂ ਜੀ।
ਠੀਕ ਹੈ।
ਹਾਂਜੀ।
ਕਹਿਣ ਦਾ ਮਤਲਬ ਵੀ ਗਲੀ ਦੀ ਨਿਕਾਸੀ ਹੈ ਨਹੀਂ ਗੀ।
ਹਾਂਜੀ, ਹੈ ਨਹੀਂ ਜੀ।
ਠੀਕ ਹੈ।
ਕੁਲਵਿੰਦਰ ਕੌਰ।
ਹਾਂਜੀ, ਕੀ ਮੁ- ਮੁੱਦਾ ਤੁਹਾਡੀ ਗਲੀ ਦਾ ਜੀ?
ਮੁੱਦਾ ਇਹੀ ਹੈ ਜੀ, ਸਾਡੇ ਨਾ ਪਾਣੀ ਦਾ ਹੀ ਆ।
ਅੱਛਾ, ਪਾਣੀ ਦੀ ਨਿਕਾਸੀ ਨਹੀਂ ਹੈਗੀ?
ਨਹੀਂ।
ਅੱਛਾ, ਕੀ ਚਾਹੁੰਦੇ ਸਰਕਾਰ ਤੋਂ, ਕੀ ਚਾਹੁੰਦੇ ਤੁਸੀਂ?
ਸਰਕਾਰ ਕੋਲ ਅਸੀਂ ਇਹ ਚਾਹੁੰਦੇ, ਸਾਡੇ ਪੈਪ ਜਾਣੀ ਕਿ ਪੈ ਕੇ ਤੇ ਸਾਡਾ ਪਾਣੀ ਦਾ ਕੀਤਾ ਜਾਵੇ, ਗਲੀ ਰੋਕੀ ਜਾਵੇ।
ਪਾਣੀ ਵਾਟਰ ਸਪਲਾਈ ਦੀ ਹੈਗੀ ਜੀ ਇੱਥੇ ਸਹੂਲਤ?
ਨਹੀਂ ਜੀ।
ਅੱਛਾ, ਪੰਚਾਇਤੀ ਇੱਥੇ ਪੈਲੀ ਹੈਗੀ ਹੈ ਕੋਈ?
ਹਾਂਜੀ, ਪੰਚਾਇਤੀ ਪੈਲੀ ਹੈਗੀ।